ਫੜੋ ਨੀ।
ਛੱਡ ਦੇ ਯਾਰ, ਛੱਡ ਦੇ ਯਾਰ, ਛੱਡ ਦੇ
ਲੋ ਇਹਨੂੰ।
ਤੂੰ
ਯਾਰ, ਮੈਂ ਗਾਣ ਨੂੰ ਨਹੀਂ ਕਰਦਾ ਬਾਈ, ਛੱਡ ਦੇ।
ਤੈਨੂੰ ਕਿਹਾ ਸੀ ਨਾ ਗਾਣਾ ਡਿਲੀਟ ਕਰ ਦੇ।
ਛੱਡ ਦੇ ਯਾਰ,
ਇਹ ਮਾਰੇ ਦੇ
ਇਹ
ਓਏ ਛੱਡ ਸਰਪੰਚ, ਛੱਡ ਛੱਡ ਦੇ, ਛੱਡ ਦੇ,
ਗਾਣੇ ਕਿੱਥੇ ਮੇਰੇ ਪਿਓ ਦਾ ਸਾਲਿਆ।
ਹੂੰ ਪੰਜਾਹ ਲੱਖ
ਛੱਡ ਦੇ ਬਾਈ ਯਾਰ।
ਵੱਡਾ ਗੇਂਦਾ ਸਰਪੰਚ,
ਲਾ ਕੇ ਸਰਪੰਚੀ ਲਈ ਅਸੀਂ।
ਬਾਈ
ਹਾਂ, ਐਵੇਂ ਨਹੀਂ ਲੈ
ਹੈਂ,
ਉਹ ਨਹੀਂ
ਸਰਪੰਚੀ।
ਵੱਡਾ ਗੇਂਦਾ ਕਲਾਕਾਰ।
ਨਹੀਂ ਬਾਈ ਗਾਣਾ ਗਾਉਂਦਾ ਯਾਰ। ਉਹ ਛੱਡ
ਤੂੰ ਕਿਵੇਂ ਗਾਣੇ ਗਾਉਣਾ, ਹੁਣ ਤੇ ਨਵੇਂ ਗਾਣੇ ਗਾਉਣੇ ਆਉਂਦੇ ਆ
ਵੱਡਾ ਗੇਂਦਾ ਸਿੱਧੂ ਬਣਿਆ ਤੂੰ।
ਹਾਂ,
ਵੱਡੇ
ਬਾਈ, ਛੱਡ ਦੇ,
ਹੈਂ,
ਗੰਡੇ।
ਛੱਡ ਦੇ, ਛੱਡ ਦੇ ਬਾਈ ਗਾ
ਅਸੀਂ ਅਸੀਂ ਪੰਜਾਹ
ਤੈਨੂੰ ਕਿਹਾ ਸੀ ਨਾ ਗਾਣਾ ਡਿਲੀਟ ਕਰ ਦੇ।
ਤੈਨੂੰ ਅਸੀਂ
ਬਾਈ, ਛੱਡ ਦੇ, ਛੱਡ ਦੇ ਬਾਈ, ਛੱਡ ਦੇ।
ਆਏ ਨਹੀਂ ਛੱਡ ਦੇਗੇ।
ਪੰਜਾਹ ਲੱਖ, ਇੱਧਰ ਮੇਰੀ ਗੱਲ ਸੁਣ, ਅਸੀਂ ਪੰਜਾਹ ਲੱਖ ਰੁਪਈਆ ਲਾ ਕੇ ਸਰਪੰਚੀ ਲਈ ਆ, ਚੱਕ ਕੇ ਦਸ ਰੁਪਈਆ ਦਾ ਮੈਕ ਤੇ ਸਾਡੇ ਉੱਤੇ ਗੀਤ ਗਾਏਗਾ
ਤੇ ਗਾਣੇ ਗਾਏਗਾ ਤੂੰ?
ਹੈਂ,
ਕਿਵੇਂ ਗਾਏਗਾ ਇਹਨੂੰ?
ਤੂੰ? ਕਿਵੇਂ ਗਾਏਗਾ ਗੀਤ?
ਨਹੀਂ ਗਾਉਂਦਾ ਬਾਈ,
ਹਾਂ,
ਆਏ ਕਿਵੇਂ ਗਾਏਗਾ ਤੂੰ ਗਾਣੇ?
ਨਹੀਂ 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 ਗਾਉਂਦਾ ਬਾਈ।
ਹਾਂ,
ਬਣਦਾ ਵੱਡਾ ਕਲਾਕਾਰ ਤੂੰ।
ਦੋ ਮਹੀਨੇ ਪਹਿਲਾਂ ਜਦੋਂ ਮੈਂ ਸਰਪੰਚੀ ਲਈ ਆ, ਦੋ ਮਹੀਨੇ ਪਹਿਲਾਂ ਦੇਸੀ ਸ਼ਰਾਬ ਤੇ ਠੇਕੇ ਦੀ ਸ਼ਰਾਬ ਚੱਲ ਪਈ ਸੀ ਤੇ ਬੱਕਰੇ ਚੱਲ ਪਏ ਸੀ ਸਾਡੇ ਘਰੇ, ਕਰੋੜ ਕਰੋੜ ਰੁਪਈਆ ਲੱਗਾ ਸਾਡਾ ਸਰਪੰਚੀ ਤੇ।
ਬਾਈ ਨਹੀਂ ਨਹੀਂ
ਢੇਲੀ ਦਾ ਬੰਦਾ ਨਹੀਂ ਹੁੰਦਾ, ਲਵਾ ਕੇ ਡੀਜੇ ਤੇ ਗਾਣਾ ਤੇ ਸਾਡੀ ਬੇਇੱਜ਼ਤੀ ਕਰਦਾ।
ਤੂੰ ਪਾ ਕੇ ਪਾ ਕੇ ਵੀਹ ਰੁਪਈਆਂ ਦੀ ਝੱਗੀ ਤੇ ਬਣ ਜਾਂਦੇ ਆ
ਬਾਈ, ਨਹੀਂ ਕਰ
ਹਾਂ,
ਕਲਾਕਾਰ,
ਹਾਂ,
ਬਾਈ,
ਵੱਡਾ ਗੇਂਦਾ ਕਲਾਕਾਰ।
ਪੁਲਿਸ ਵੀ ਸਾਡੇ ਪੁੱਛੇ, ਤੈਨੂੰ ਪਤਾ ਨਹੀਂ?
ਨਹੀਂ ਬਾਈ, ਡੇਢ ਲੱਖ।
ਤੈਨੂੰ ਪਤਾ ਪੁਲਿਸ ਵੀ ਪੁੱਛੇ ਤੋਂ ਬਿਨਾ ਪਿੰਡ 'ਚ ਨਹੀਂ ਵੜਦੀ ਸਾਡੇ।
ਚੱਲ ਠੀਕ ਆ ਬਾਈ,
ਕਿਵੇਂ ਛੱਡਾਂ ਮੈਂ ਤੈਨੂੰ? ਤੂੰ ਮੇਰੇ ਤੇ ਪੈਸੇ, ਪਤਾ ਪੈਂਤੀ ਲੱਖ ਰੁਪਇਆ ਮੇਰਾ ਲੱਗਿਆ ਕੱਲੀ ਦਾ, ਤੇ ਤੂੰ ਮੇਰੇ ਵੀ ਤੇਰੀ ਸਾਡੇ ਤੇ ਵੀ ਗਾਣੇ ਲਾ ਦੇ।
ਚੱਲ ਮਾਤਾ ਕੋਈ ਨਾ ਫਿਰ ਮੈਂ
ਕੀ ਕੋਈ ਨਾ, ਆਇਆ ਕਰੋ, ਇਹਨੂੰ ਲੈ ਕੇ ਚੱਲੋ ਉੱਥੇ ਦਫ਼ਤਰ।
ਕੀ ਦਫ਼ਤਰ ਚੱਲ ਇੱਧਰ ਆ, ਇੱਧਰ
ਚਲਾ
ਚੱਲ।
ਇੱਥੇ
ਮੈਂ ਵੀ ਤੁਹਾਡੇ ਨਾਲ ਹੀ ਚੱਲਦੀ
ਚੱਲ
ਕਰਦੇ ਤੇਰੇ ਨਾਲ।
ਹਾਂ। ਚਲੋ ਫਿਰ।
ਚੱਲ।
ਮੈਡਮ ਜੀ, ਮੈਂ ਸੀ ਸੀਗੇ ਪੈਲਸ ਦੇ ਵਿੱਚ ਤੇ ਇੱਥੋਂ ਉੱਥੇ ਨਾ ਤੇ ਇਹ ਬੰਦੇ ਬੰਦੇ ਗੀਤ ਲਾਉਂਦੇ। ਕੱਲ ਸੀਗਾ ਮੈਂ ਮੰਡੀ 'ਚ, ਦਾਣਾ ਮੰਡੀ 'ਚ, ਮੈਨੂੰ ਤਾਂ ਉੱਥੇ ਤੇ ਜੀਣਾ ਦੁੱਭਰ ਕਰਿਆ ਪਿਆ ਇਹਦੇ ਗੀਤ ਕਿਹੜੇ ਉੱਥੇ ਨਾ ਲਾ ਕੇ ਧੇਲੇ ਦਾ ਸਪੀਕਰ ਤੇ ਮੇਰਾ ਤਾਂ ਕਰਤਾ ਬੁਰਾ ਹਾਲ।
ਮੈਡਮ,
ਅੱਜ ਮੈਂ ਆ ਰਿਹਾ ਪ੍ਰੋਗਰਾਮ ਤੇ, ਵਿਆਹ 'ਚ ਸੀਗਾ ਇਹ,
ਐ ਨਹੀਂ ਕਰ ਸਕਦੇ ਤੁਸੀਂ, ਐ ਨਹੀਂ ਕਰ ਸਕਦੇ ਤੁਸੀਂ ਕਿਸੇ ਦਫ਼ਤਰ 'ਚ ਬੈਠ।
ਸਰਪੰਚ ਸਾਹਿਬ, ਇੱਕ ਮਿੰਟ। ਮੇਰੀ ਮੇਰੀ ਗੱਲ ਤਾਂ ਸੁਣੋ ਮੈਡਮ, ਮੇਰਾ ਕਸੂਰ ਹੀ ਕੀ ਆ?
ਪਤਾ ਸਾਡਾ ਕਿੱਡਾ ਕਿੱਡਾ ਬੁਰਾ ਹਾਲ ਕੀਤਾ।
ਹੱਥ ਹੱਥ ਛੱਡੋ ਤੁਸੀਂ, ਮੈਂ ਸੁਣ ਰਹੀ ਹਾਂ ਨਾ ਗੱਲ ਤੁਹਾਡੀ, ਹੱਥ ਛੱਡੋ।
ਮੈਂ ਮੈਡਮ ਸਾਹਿਬਾ, ਪਤਾ ਕੀ ਆ ਵੀ ਮੈਂ ਪ੍ਰੋਗਰਾਮ ਲਾਉਣ ਆਇਆ ਸੀਗਾ ਜੀ,
ਹੱਥ ਛੱਡ ਦਿੰਦੇ ਆ।
ਠੀਕ ਹੈ ਜੀ।
ਇਹਨਾਂ ਨੇ ਮੇਰੇ ਬਾਉਂਸਰਾਂ ਨੂੰ ਬੰਨ ਲਿਆ ਜੀ ਤੇ ਮੈਨੂੰ ਉੱਥੋਂ ਕੁੱਟਦੇ ਨੂੰ ਲੈ।
ਇਹ ਬਾਉਂਸਰ ਦਾ ਤਾਂ ਖਾ ਕੇ ਲੈ ਕੇ ਚਾਰ ਬੰਦੇ ਅੰਨ ਖਾਣੇ ਤੇ ਪਵਾ ਕੇ ਕਾਲੀਆਂ ਦੀਆਂ ਝੱਗੀਆਂ ਤੇ ਤੁਸੀਂ ਨਾਲ ਲੈ ਆਉਣੇ ਆ। ਹੁਣ ਤੇਰੇ ਨਾਲ ਨਹੀਂ ਆਏਗੇ, ਉਹ ਵੇਖ ਲਾ ਬੰਨੇ ਪਏ ਆ ਅੰਨ।
ਤੋ ਤੁਸੀਂ
ਸਰਪੰਚ ਸਾਹਿਬ, ਗੱਲ ਤਾਂ ਕਰ ਲੈਣ ਦਿਓ ਕਿ
ਤੈਨੂੰ ਪਤਾ ਅਸੀਂ ਕਿੰਨੇ ਪੈਸੇ ਲਾ ਕੇ ਜਿੱਤੇ ਆ?
ਤੁਸੀਂ ਹੱਥੋਂ ਪਾਈ ਨਹੀਂ ਕਰ ਸਕਦੇ। ਪਹਿਲੀ ਗੱਲ ਤਾਂ ਮੈਂ ਤੁਹਾਡੀ ਗੱਲ ਮੈਂ ਮੈਂ ਤੁਹਾਡੀ ਗੱਲ ਸੁਣ ਰਹੀ ਹਾਂ ਨਾ, ਆਰਾਮ ਨਾਲ ਸੁਣ ਰਹੀ ਹਾਂ ਨਾ।
ਸਾਨੂੰ ਗੁੱਸਾ ਹੀ ਬੜਾ, ਹੁਣ ਕੀ ਕਰੀਏ ਅਸੀਂ?
ਤੁ- ਤੁਹਾਡੀ
ਮੈਡਮ ਜੀ ਗੱਲ ਇਹਨਾਂ ਨੇ
ਹੁਣ ਸਾਡਾ ਖੂਨ ਹੀ ਬਹੁਤ ਉੱਬਲ ਜਾਂਦਾ, ਸਾਡਾ ਤਾਂ ਜੀ ਕਰਦਾ ਇਹਦੇ ਲੀੜੇ ਸਾਰੇ ਪਾੜ ਕੇ ਇਹਨੂੰ ਨੰਗਾ ਭਜਾਈਏ।
ਜਿਵੇਂ ਤੁਸੀਂ ਕਹੋਗੇ ਉਵੇਂ ਹੋਊਗਾ, ਪਰ ਸ਼ਾਂਤ ਰਹੋ, ਸ਼ਾਂਤੀ ਨਾਲ ਗੱਲ ਨੂੰ ਨਿਬੇੜੋ। ਇੱਥੇ ਆਪਾਂ ਕੋਈ ਐ ਨਹੀਂ ਵੀ ਇਹ ਇੱਕ ਦੂਜੇ ਤੇ ਹਮਲਾ ਨਹੀਂ ਕਰਨਾ, ਠੀਕ ਹੈ? ਆਪਾਂ ਆਪਦਾ ਪੱਖ ਰੱਖਣਾ, ਤੁਸੀਂ ਆਪਣਾ ਪੱਖ ਰੱਖੋ, ਇਹ ਆਪਣਾ ਪੱਖ ਰੱਖ ਰਹੇ ਆ, ਪੱਖ ਰੱਖੋ। ਤੁਸੀਂ ਬੋਲੋ ਮਾਤਾ ਜੀ।
ਮੈਡਮ ਜੀ, ਮੇਰੀ ਗੱਲ ਸੁਣੋ। ਸਾਡੇ ਗੁਆਂਢੀਆਂ ਨੇ ਸਾਡਾ ਜੀਣਾ ਦੁੱਭਰ ਕਰਤਾ।
ਠੀਕ ਹੈ।
ਸੜੇ ਸਪੀਕਰ ਲਿਆ ਕੇ ਨਾ ਇੰਨਾ ਕੁ ਜ਼ੋਰ ਨਾਲ ਗਾਣਾ ਲਾਈ ਜਾਂਦੇ ਨੇ, ਮੋੜ ਮੋੜ ਕੇ, ਮੋੜ ਮੋੜ ਕੇ। ਅੱਛਾ, ਜੇ ਅਸੀਂ ਕੋਈ ਉਹਨਾਂ ਤੇ ਸਿਰ ਉਹਨਾਂ ਦਾ ਪਾੜ ਤੱਕ ਕੱਢੇ ਦਾ ਤੇ ਮੁੜ ਕੇ ਅਸੀਂ ਕੀ ਕਰਾਂਗੇ? ਪੈਂਤੀ ਲੱਖ ਰੁਪਏ ਲੱਖ ਸਰਪੰਚੀ ਲਈ ਹੈ। ਸਰਪੰਚੀ ਤੇ ਸਾਡੇ ਤਾਂ ਕਿੱਲੇ ਵੇਖ ਜਾਂਦੇ ਆ। ਤੁਹਾਨੂੰ ਵੀ ਪਤਾ ਨਾ ਵੀ ਕਿੱਡੇ ਕਿੱਡੇ ਮਸਲੇ ਹੋ ਜਾਂਦੇ ਆ ਸਰਪੰਚੀ ਦੇ। ਹੈ
ਮਾਤਾ ਜੀ ਤਾਂ ਆਪਦੀ ਗੱਲ ਕਰੀ ਜਾਂਦੇ ਆ।
ਗੱਲ ਕੀ ਕਰੀ ਜਾਂਦੀ?
ਆ ਭਾਈ ਸਾਹਿਬ ਨੇ ਹੁਣ ਦੇਖੋ ਮੈਨੂੰ।
ਨਹੀਂ, ਤੁਸੀਂ ਤੁਸੀਂ ਮੇਰੀ ਗੱਲ ਸੁਣੋ ਜੀ ਪਿਆਰ ਨਾਲ। ਕਿੰਨੇ ਸੋਹਣੇ ਤੁਹਾਡੇ ਗਾਣੇ ਅਸੀਂ ਵੀ ਸੁਣਦੇ ਆ, ਹਨਾ, ਕਿੰਨਾ ਤੁਹਾਡਾ ਤੁਹਾਡਾ ਡਿਊਟ ਗਾਣਾ ਸੀ ਤੇ ਇਹ ਤੁਹਾਡੀ ਕੀ ਮੱਤ ਵੱਜ ਗਈ ਵੀ ਤੁਸੀਂ ਮਤਲਬ ਦੇਖੋ ਮੇਰੀ ਗੱਲ ਸੁਣੋ, ਜਿਹੜਾ ਇੱਕ ਸਰਪੰਚ ਸ਼ਬਦ ਆ, ਠੀਕ ਹੈ ਜੀ, ਉਹ ਵੈਸੇ ਹੀ ਸਤਿਕਾਰ ਸਤਿਕਾਰ ਕਰਦੇ ਆ ਸਾਰੇ ਉਹਦਾ, ਠੀਕ ਹੈ ਜੀ। ਤੁਸੀਂ ਉਹ ਸ਼ਬਦ ਦੀ ਵੀ ਬੇਇੱਜ਼ਤੀ ਕੀਤੀ ਹੈ, ਜੇ ਕਾਨੂੰਨੀ ਤੌਰ ਤੇ ਵੀ ਦੇਖੀਏ ਤਾਂ ਇਹ ਮਾਣਹਾਨੀ ਬਣਦੀ ਆ ਸਰਪੰਚਾਂ ਦੀ। ਅ, ਤੁਸੀਂ ਇਹ ਗਾਣਾ ਲਿਖਿਆ, ਫਿਰ ਉਹਨੂੰ ਗਾਇਆ ਵੀ, ਤੁਹਾਨੂੰ ਫੀਲ ਨਹੀਂ ਹੋਈ ਇਹ ਚੀਜ਼, ਸ਼ਰਮ ਨਹੀਂ ਆਈ?
ਮੈਡਮ, ਇਹਨੂੰ ਕਿਹਾ ਸੀ ਅਸੀਂ ਉਹ ਚ ਵੀ ਉਹਨੂੰ ਗਾਣਾ ਡਿਲੀਟ ਕਰ ਦੋ, ਵੀ ਜਦੋਂ ਵੀ ਕਿਤੇ ਵਿਆਹ ਸ਼ਾਦੀ ਤੇ ਗਾਣਾ ਵੱਜੂਗਾ ਉੱਥੇ ਕਲੇਸ਼ ਹੋਊਗਾ, ਪਰ ਇਹ ਬੰਦੇ ਨੇ ਗਾਣਾ ਡਿਲੀਟ ਨਹੀਂ ਕੀਤਾ।
ਮੈਡਮ ਤੁਹਾਡੀ ਗੱਲ ਜਮਾ ਠੀਕ ਆ
ਫਿਰ ਵੀ ਅੱਜ ਹੋ ਗਿਆ ਨਾ ਉਹੀ ਕਲੇਸ਼।
ਇਹ ਪਤਾ
ਉੱਥੇ ਜਾਣ ਬੁੱਝ ਕੇ ਉੱਥੇ ਗਾਣਾ ਰਿਪੀਟ ਤੇ ਲਵਾ ਲਵਾ ਕੇ ਲੋਕ ਸਾਡੇ ਕੰਨੀ ਬਹੁਤ ਔਖਾ ਝਾਕਦੇ ਸੀ।
ਮੈਡਮ, ਇਹਨਾਂ ਨੇ ਨਾ ਸਾਰਾ ਪ੍ਰੋਗਰਾਮ ਖਰਾਬ ਕਰਤਾ ਜੀ ਮੇਰਾ। ਮੈਂ ਪੰਦਰਾਂ ਲੱਖ ਰੁਪਇਆ ਲੈ ਕੇ ਆਇਆ ਸੀਗਾ ਜੀ, ਮੈਨੂੰ ਸਟੇਜ ਤੋਂ ਇਹਨਾਂ ਨੇ ਕੁੱਟਾਂ ਨੂੰ ਘੜੀਸ ਕੇ ਲਿਆਇਆ ਜੀ। ਮੇਰੇ ਸਾਥੀ ਵੀ ਉੱਥੇ ਡਰ ਕੇ ਭੱਜ ਗਏ। ਹੁਣ ਉੱਥੇ ਇਹਨਾਂ ਨੇ ਬੈਂਜੋ ਤੋੜਤਾ ਜੀ ਸਾਡਾ, ਢੋਲ ਵਾਲੇ ਦਾ ਪੁੜਾ ਪਾੜਤਾ ਜੀ ਇਹਨਾਂ ਨੇ ਢੋਲ ਦਾ।
ਅਜੇ ਸ਼ੁਕਰ ਕਰ ਤੇਰਾ ਸਿਰ ਨਹੀਂ ਪਾੜਿਆ।
ਹਜੇ ਤੇਰਾ ਬੈਂਜੋ ਹੀ ਤੋੜਿਆ, ਤੇਰਾ ਸਿਰ ਨਹੀਂ ਤੋੜਿਆ ਸੀ ਤੇਰਾ।
ਹੱਥ ਬਾਈ ਕਰ ਸਕਦੇ ਹੋ।
ਆ ਮੇਰੇ ਪੰਦਰਾਂ ਲੱਖ ਦਾ ਸੂਟ ਆ ਜਿਹੜਾ ਤੂੰ ਆ ਵਾਰੀ ਵਾਰੀ ਖਿੱਚੀ ਜਾਂਦਾ।
ਭਾਲ ਹੈਗਾ, ਪਰ ਦ- ਲੈ ਕੇ ਵੀਹ ਰੁਪਈਆਂ ਦੀ ਝੱਗੀ ਤੇ ਕੱਦ ਕਲਾਕਾਰ ਬਣ ਜਾਂਦੇ ਆ, ਵੱਡਾ ਕੋਈ ਕਲਾਕਾਰ ਆ।
ਮੈਂ ਤਾਂ ਕੁਝ ਕੀਤਾ ਹੀ ਨਹੀਂ ਸੀਗਾ ਜੀ। ਮੇਰੀ ਤਾਂ ਗੱਡੀ ਦੇ ਸ਼ੀਸ਼ੇ ਭੰਨ ਤੇ ਆਏ ਨੇ, ਆਏ ਨੇ ਭੰਨੇ ਸ਼ੀਸ਼ੇ ਆ।
ਪਰ ਗਾਣਾ ਸ਼ੀਸ਼ੇ ਤੇਰੇ
ਹਜੇ ਹਜੇ ਤੇਰਾ ਸਿਰ ਨਹੀਂ ਭੰਨਿਆ ਸੀ, ਹੁਣ ਗੱਡੀ ਦੇ ਸ਼ੀਸ਼ੇ ਭਾਲਦਾ।
ਆਨੇ ਦੇਖੋ ਜੀ ਮੇਰੇ ਵੱਲ ਨਹੀਂ।
ਮੈਂ ਮੈਂ ਤੁਹਾਡੀ ਗੱਲ ਸੁਣ ਰਹੀ ਹਾਂ।
ਮੈਡਮ ਜੀ, ਮੈਂ ਤੁਹਾਨੂੰ ਦੱਸਦਾ ਗੱਲ। ਮੈਂ ਜਦੋਂ ਇੱਕ ਮਿੰਟ ਮੇਰੀ ਗੱਲ ਸੁਣ ਲਓ ਜੀ।
ਤੁਸੀਂ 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 ਮੇਰੀ ਗੱਲ ਸੁਣੋ, ਇੱਕ ਮਿੰਟ ਜੀ, ਤੁਸੀਂ ਚੁੱਪ ਰਹੋ।
ਨਹੀਂ, ਮੇਰੀ ਗੱਲ ਸੁਣ ਲਓ ਪਹਿਲਾਂ।
ਸਾਰਾ ਪੰਜਾਬ ਮੈਨੂੰ ਗੇਂਦਾ ਸਿੱਧੂ, ਗੇਂਦਾ ਸਿੱਧੂ ਬਾਈ ਬਾਈ ਕਰਦਾ ਜੀ, ਤੇ ਇਹ ਮੈਨੂੰ ਦੇਖੋ ਕੁੱਟੇ ਗਲੀ 'ਚ ਭਜਾ ਇਹਨਾਂ ਨੇ ਮੈਨੂੰ।
ਤੇਰੇ ਤੇਰੇ ਗਾਣੇ ਅਸੀਂ ਵੀ ਬਹੁਤ ਸੁਣਦੇ ਆ ਰਹੇ ਬਾਈ, ਤੇਰਾ ਸਤਿਕਾਰ ਕਰਦੇ ਆ ਅਸੀਂ, ਪਰ ਤੂੰ ਸਾਡੀ ਗੱਲ ਮੰਨੀ ਨਹੀਂ।
ਵੱਡਾ ਗੇਂਦਾ ਸਿੱਧੂ।
ਪੁਲਿਸ ਵੀ ਸਾਡੇ ਤੋਂ ਪੁੱਛੇ ਤੋਂ ਬਿਨਾਂ ਪਿੰਡ 'ਚ ਨਹੀਂ ਵੜਦੀ।
ਆ- ਅਸੀਂ
ਸਰਪੰਚ ਵੀਰ ਜੀ ਲੋਕਤੰਤਰ ਦੀ ਮੁੱਢਲੀ ਇਕਾਈ ਆ। ਇਹ ਪਿੰਡ ਦਾ ਮੋਹਤਬਾਰ ਸਭ ਤੋਂ ਬੰਦਾ ਹੁੰਦਾ ਜਿਹਨੇ ਕਿ ਖਣੀ ਕਿੰਨੀਆਂ ਕੁ ਵੋਟਾਂ ਨਾਲ ਜਿੱਤਿਆ ਹੁੰਦਾ ਤੇ ਲੋਕਾਂ ਨੇ ਚੁਣਿਆ ਹੁੰਦਾ ਉਹਨੂੰ, ਤੇ ਉਹ ਸਤਿਕਾਰਯੋਗ ਸ- ਇੱਕ ਸ਼ਬਦ ਆ ਜਿਸ ਸ਼ਬਦ ਦੀ ਤੁਸੀਂ ਬੇਇੱਜ਼ਤੀ ਕ- ਕੀਤੀ ਹੈ ਕਾਨੂੰਨੀ ਤੌਰ ਤੇ। ਹੁਣ ਮੈਂ ਇਹਨਾਂ ਨਾਲ ਬਸ ਅ, ਕਰਦੇ ਆ ਵੀ ਜੇ ਤੁਹਾਡਾ ਮਾਫੀ ਮੰਗ ਕੇ ਛੁੱਟਦਾ ਖਹਿੜਾ ਤਾਂ ਠੀਕ ਆ, ਬਾਕੀ ਜਿਵੇਂ ਕਹਿਣਗੇ ਉਵੇਂ ਹੀ ਕਰਨਾ ਪੈਣਾ।
ਮੈਡਮ, ਮੈਂ ਮਾਫੀ ਨਹੀਂ ਮੰਗਾਉਂਦੇ ਮੈਥੋਂ, ਮੈਂ ਤਾਂ ਇਹਨਾਂ ਨੂੰ ਪੈਰ
ਮਾਫੀ ਤਾਂ ਤੈਨੂੰ ਜਦੋਂ ਉੱਥੇ ਪਹਿਲਾਂ ਵੀ ਜਦੋਂ ਤੈਨੂੰ ਅਸੀਂ ਕਿੰਨੇ ਤੇਰੇ ਘਰ ਮੈਂ ਘਰੇ ਜਾ ਕੇ ਆਇਆ, ਜਦੋਂ ਤੇਰੇ
ਮੈਂ
ਮੈਂ ਇਹਨਾਂ ਦੇ ਹਾੜੇ ਕੱਢ ਰੱਖੇ, ਮੰਨਦੇ ਹੀ ਨਹੀਂ।
ਘਰ ਦੇ ਵੀ ਬੋਲਦੇ ਸੀਗੇ ਮੈਡਮ, ਇਹਨਾਂ ਦੇ ਘਰੇ ਪਹੁੰਚੇ ਸੀ, ਇਹਨਾਂ ਦੇ ਘਰ ਦੇ ਬੋਲਦੇ ਸੀਗੇ, ਅਸੀਂ ਨਹੀਂ ਕਹਿੰਦੇ ਗੋਲ ਦੇ ਦੀਆਂ
ਮੇਰੀ
ਇਹ ਤਾਂ ਮੈਨੂੰ ਕਹਿੰਦਾ ਤੈਨੂੰ ਸਜ਼ਾ ਕਰਾਵਾਂਗੇ।
ਮਾੜੀਆਂ ਮੋਟੀਆਂ ਚੀਜ਼ਾਂ ਨੂੰ।
ਹੁਣ
ਮੈਡਮ,
ਵੀਰ ਜੀ ਮੇਰੀ ਗੱਲ
ਮੈਂ ਸਜ਼ਾ, ਹੁਣ ਜੇ ਮੈਨੂੰ ਸਜ਼ਾ ਹੁੰਦੀ ਹੈ ਤਾਂ ਮੈਨੂੰ ਤਿੰਨ ਤਿੰਨ ਚਾਰ ਕਰੋੜ ਦਾ ਘਾਟਾ ਪੈ ਜਾਊ ਮੈਡਮ।
ਮੇਰੀ ਗੱਲ ਸੁਣ, ਇੱਕ ਮਿੰਟ ਮੇਰੀ ਗੱਲ ਸੁਣ, ਤੂੰ ਬੋਲੀ ਜਾਂਦਾ।
ਮੈਨੂੰ ਤਾਂ ਪੰਦਰਾਂ ਲੱਖ ਰੁਪਏ ਰੋਜ਼ ਦਾ ਉੱਡ ਜਾਂਦਾ ਮੇਰਾ, ਜੇ ਇੱਕ ਪ੍ਰੋਗਰਾਮ ਮੇਰਾ ਕੈਂਸਲ ਹੋ ਗਿਆ ਤਾਂ।
ਗੱਲ ਸੁਣੋ, ਗੱਲ- ਗੱਲ ਸੁਣੋ ਜੀ,
ਤੂੰ ਤੂੰ
ਜਿਵੇਂ ਮੇਰੀ ਗੱਲ ਸੁਣੋ,
ਤੇ ਇਹ ਮੈਨੂੰ ਮੈਨੂੰ ਬਾਤ
ਤੇਰਾ ਤਾਂ ਯਾਰ ਪੰਦਰਾਂ ਲੱਖ ਹੈ, ਮੈਂ ਇਕੱਲੇ ਨੇ ਪੰਜਾਹ ਲੱਖ ਰੁਪਇਆ ਲਾ ਕੇ ਸਰਪੰਚੀ ਜਿੱਤੀ ਆ।
ਮੇਰੀ ਪਿੰਡ ਦੇ ਸਾਰੇ ਗੱਲ ਸੁਣਦੇ ਆ, ਮੈਂ ਸੱਥ ਦੇ ਵਿੱਚ ਖੜ ਕੇ ਕੋਈ ਗੱਲ ਕਹਿ ਦੇਣਾ, ਮੇਰੀ ਗੱਲ ਸਵੀਕਾਰ ਕਰਦੇ ਆ ਉਹ। ਇਸ ਬੰਦੇ ਨੇ ਮੇਰੀ ਗੱਲ ਕੱਖਾਂ 'ਚ ਹੀ ਰੋਲਤੀ। ਕਿਉਂ ਰੋਲਤੀ? ਕਿੱਧਰ ਨੂੰ ਬਣਿਆ ਬੈਠਾ ਉਹਦੇ ਕਲਾਕਾਰ ਇਹ ਹੈਂ? ਢੋਲਕੀ ਕੁੱਟ ਤਾਂ ਹੈਗੇ ਆ। ਮੇਰੀ ਕੋਈ ਵੈਲਿਊ ਜੀ ਨਹੀਂ ਸਮਝੀ ਤੂੰ ਵੀ ਇਹ ਕੀ ਚੀਜ਼ ਹੈ ਮੈਡਮ।
ਮਾਤਾ ਜੀ, ਅਸੀਂ ਤਾਂ ਤੁਹਾਡੇ ਪੈਰੀ ਪੈਨੇ ਆ। ਹੁਣ ਦੇਖੋ, ਇਸ- ਹੁਣ ਅਸੀਂ ਇੰਨਾ ਸਤਿਕਾਰ ਕਰਦੇ ਆ ਜੀ, ਹੁਣ ਸਾਰੇ ਪਿੰਡ ਦੇ ਵਿੱਚ ਇੱਕ ਇੱਕ ਜਾਂ ਦੋ ਸਰਪੰਚ ਹੁੰਦੇ ਨਾ ਬਈ, ਤੂੰ ਵੀ ਸਰਪੰਚ ਆ, ਤੁਹਾਡਾ ਪਿੰਡ ਕਿੱਡਾ ਵੱਡਾ ਹਨਾ। ਤੂੰ ਜੇ ਤੁਸੀਂ ਮੈਨੂੰ ਭਜਾ ਕੇ ਲਿਆਇਆ, ਕਿੰਨੇ ਲੋਕਾਂ ਨੇ ਜਦੋਂ ਮੇਰੀ ਬੇਇੱਜ਼ਤੀ ਕਰਤੀ, ਕਦੇ ਸੋਚਿਆ ਬਈ?
ਹਾਂ ਹਾਂ
ਬਾਈ ਤੂੰ ਤਾਂ ਇੱਕ ਮਿੰਟ, ਤੇਰੀ ਤਾਂ ਸਿਰਫ ਸਾਡੇ ਉਹਨੇ ਕੁ ਬੰਦਿਆਂ 'ਚ ਬੇਇੱਜ਼ਤੀ ਹੋਈ ਆ ਤੇ ਤੂੰ ਸਾਡੇ ਪੂਰੇ ਪੰਜਾਬ ਦੇ ਵਿੱਚ, ਆਲ ਇੰਡੀਆ ਦੇ ਵਿੱਚ
ਯਾਰ ਤੂੰ ਯਾਰ ਇੱਕ ਮਿੰਟ, ਤੇਰੀ ਤਾਂ ਅੱਜ ਹੀ ਹੋਈ ਆ ਉਹ ਤੇਰੀ ਭਰਾ।
ਤੁਸੀਂ ਇੱਕ ਮਿੰਟ ਜੀ, ਤੁਸੀਂ ਚੁੱਪ ਰਹੋ।
ਬੇਇੱਜ਼ਤੀ ਕਰਤੀ ਮੈਡਮ ਸਾਡੀ ਇਹਨਾਂ ਨੇ।
ਇੱਕ ਮਿੰਟ, ਮੇਰੀ ਗੱਲ ਸੁਣ ਲਓ ਜੀ।
ਸਰ, ਮੇਰੀ ਗੱਲ ਸੁਣੋ ਤੁਸੀਂ।
ਮੈਂ
ਦੇਖੋ, ਪਹਿਲਾਂ ਤਾਂ ਤੁਸੀਂ ਕਿਹਾ ਵੀ ਅਸੀਂ ਸਰਪੰਚ ਕੁੱਟਣਾ, ਮੰਨ ਲਓ ਗਾਣੇ ਦੇ ਵਿੱਚ। ਕੱਲ ਨੂੰ ਤੁਸੀਂ ਕਹੋਗੇ ਵੀ ਅਸੀਂ ਡੀਸੀ ਕੁੱਟਣਾ, ਫਿਰ ਤੁਸੀਂ ਕਹੋਗੇ ਅਸੀਂ ਪ੍ਰਧਾਨ ਮੰਤਰੀ ਕੁੱਟਣਾ।
ਹੂੰ
ਮਤਲਬ ਇਹ ਇਹ ਬੇਇੱਜ਼ਤੀ ਆ।
ਜੀ ਬਿਲਕੁਲ ਜੀ।
ਤੁਸੀਂ ਕਿਸੇ ਸ਼- ਸਤਿਕਾਰਯੋਗ ਸ਼ਬਦ ਦੀ ਬੇਇੱਜ਼ਤੀ ਨਹੀਂ ਕਰ ਸਕਦੇ, ਕਾਨੂੰਨੀ ਤੌਰ ਤੇ ਵੀ ਨਹੀਂ ਕਰ ਸਕਦੇ। ਤੁਹਾਡੇ ਤੋਂ ਗਲਤੀ ਹੋਈ ਆ।
ਨਹੀਂ, ਮੈਂ ਤਾਂ ਜੀ ਇਹਨਾਂ ਦੇ ਪੈਰੀ ਪੈਣ ਨੂੰ ਤਿਆਰ ਆ, ਪਰ ਆ ਬਾਈ ਇਹਨੇ ਨਾ ਮੇਰੀ ਢੂਈ ਚ ਮ- ਇੱਥੇ ਹ- ਹੱਡੀ ਹਿਲਾ ਦਿੱਤੀ ਜੀ ਇਹਨੇ ਤਾਂ।
ਬਾਈ ਤੇਰੇ ਘਰੇ ਅਸੀਂ ਗਏ ਸੀ ਨਾ
ਹੱਥੋਂ ਪਾਈ ਤੁਸੀਂ ਨਹੀਂ ਕਰ- ਹੱਥੋਂ ਪਾਈ ਨਹੀਂ ਕਰਨੀ ਚਾਹੀਦੀ ਸੀ ਜੀ, ਉਹ ਤੁਸੀਂ ਗਲਤ ਹੋ ਉੱਥੇ, ਹੱਥੋਂ ਪਾਈ ਨਹੀਂ ਕਰਨੀ ਚਾਹੀਦੀ। ਚਲੋ ਗਰਮੀ
ਮੈਡਮ, ਸਾਡਾ ਜੀਣਾ ਹਰਾਮ ਕੀਤਾ ਹੋਇਆ।
ਚਲੋ ਮੈਡਮ ਜੀ, ਅਸੀਂ ਹੱਥੋਂ ਪਾਈ ਨਹੀਂ ਕਰਦੇ।
ਮੇਰੀ ਗੱਲ ਸੁਣੋ ਮੈਡਮ, ਦੁੱਕੀ ਦੇ ਬੰਦੇ ਆ ਗਵਾਂਢ 'ਚ, ਉਹ ਡੇਲੀ ਗਾਣਾ ਲਾ ਲਾ ਕੇ ਸਾਨੂੰ ਟੌਰਚਰ ਕਰਦੇ ਆ, ਸਰਪੰਚ ਕੁੱਟਣਾ, ਸਰਪੰਚ ਕੁੱਟਣਾ।
ਆਹੀ ਆਹੀ
ਇਹਨੂੰ ਕਿਹਾ ਸੀ ਸਾਡਾ ਗਾਣਾ ਡਿਲੀਟ ਕਰਦੇ ਆਪਦਾ ਜਿਹੜਾ ਗਾਇਆ ਹੋਇਆ ਤੂੰ, ਨਿੱਤ ਕਲੇਸ਼ ਹੋਣਗੇ।
ਮੈਡਮ ਜੀ ਮੈਂ
ਇਹ ਬੰਦਾ ਕਹਿੰਦਾ ਮੈਂ ਤਾਂ ਬੀਪ ਲਾਤੀ, ਐ ਕਰਤਾ।
ਮੈਡਮ ਜੀ ਮੈਂ ਤੁਹਾਨੂੰ
ਹੁਣ ਲੋਕਾਂ ਨੂੰ ਪਤਾ ਨਹੀਂ ਜੀ ਇਸ ਗੱਲ ਬਾਰੇ ਵੀ ਉਹ ਕੀ ਕਿਹਾ ਗਿਆ ਸ਼ਬਦ ਉੱਥੇ।
ਮੈਡਮ, ਸਾਡੇ ਪ੍ਰੋਜੈਕਟ ਹੁੰਦੇ ਆ ਜੀ, ਕਰੋੜਾਂ ਦਾ ਬਜਟ ਹੁੰਦਾ ਜੀ। ਜੇ ਐਂ ਕੰਪਨੀਆਂ ਫੇਲ ਹੋ ਜਾਣਗੀਆਂ ਸਾਡੀਆਂ ਤਾਂ ਸਾਡੇ ਤਾਂ ਨਾ ਮਹੀਨੇ ਦਾ ਦੋ ਦੋ ਕਰੋੜ ਦਾ ਨੁਕਸਾਨ ਹੋ ਜਾਊਗਾ।
ਫਿਰ ਤੁਸੀਂ ਜਦੋਂ ਕੋਈ
ਬਾਈ ਜੇ ਤੇਰਾ ਜੇ ਤੇਰਾ ਮੂੰਹ ਹੀ ਕੁੱਟਾ ਤੇਰਾ ਆਹ, ਤਾਂ ਤੂੰ ਗਾ ਲੇਗਾ ਇਸ ਮੂੰਹ ਨਾਲ ਫਿਰ?
ਜਦੋਂ ਤੁਸੀਂ ਗਾਣਾ ਲਿਖਿਆ, ਤੁਸੀਂ ਗਾਣਾ ਗਾਇਆ, ਤਾਂ ਤਾਂ ਤੁਸੀਂ ਕਿਸੇ ਨਾਲ ਡਿਸਕਸ ਨਹੀਂ ਕੀਤਾ?
ਆਹ ਗੱਲਾਂ ਜੀ ਇਹਨਾਂ ਕੋਲ ਮੈਂ
ਇਹ ਇੱਕ ਮੁੱਦਾ ਬਣ ਸਕਦਾ। ਇਹ ਇਹ ਮੁੱਦੇ ਨੇ ਤੁਹਾਡੇ ਨੇ ਪਤਾ ਨਹੀਂ ਪੰਜਾਬ ਦੇ ਕਿੰਨੇ ਕੁ ਮੁੱਦੇ ਰੋਲ ਤੇ। ਤੁਹਾਨੂੰ ਉਦੋਂ ਉਦੋਂ ਨਹੀਂ ਕਿ ਤੁਸੀਂ ਜਾਣ ਕੇ ਕਰਦੇ ਹੁੰਦੇ ਆ ਵੀ ਸਮਾਜ 'ਚ ਇਹ ਚੀਜ਼ਾਂ ਫੈਲਣ।
ਜਾਣ ਕੇ ਨਹੀਂ ਜੀ ਕਰਦੇ। ਹੁਣ ਮੈਨੂੰ ਕੀ ਪਤਾ ਸੀ ਵੀ ਇਹ ਪੰਜਾਬ ਦੇ ਸਾਰੇ ਪਿੰਡਾਂ ਵਾਲੇ ਸਰਪੰਚ ਇਕੱਠੇ ਹੋ ਕੇ ਮੇਰੇ ਮਗਰ ਪੈ ਜਾਣਗੇ।
ਨਾਲੇ ਜੀ ਇੱਕ ਤੁਹਾਨੂੰ ਮੈਂ ਗੱਲ ਦੱਸਦਾ ਜੀ, ਇਹਨਾਂ ਨੇ ਪਤਾ ਕੀ ਕੀਤਾਗਾ, ਚਾਰ ਪੰਜ ਕ ਫੇਸਬੁੱਕੀ ਵਿਦਵਾਨ ਇਕੱਠੇ ਕਰਕੇ ਨਾ ਉਹਨਾਂ ਤੋਂ ਵੀਡੀਓ ਪਾਉਣ ਲੱਗ ਵੀਡੀਓ ਪਾਉਣ ਲੱਗ ਜਾਣਗੇ ਆਖੇ ਤੁਹਾਨੂੰ ਹੋਰ ਮੁੱਦਾ ਨਹੀਂ ਆਉਂਦਾ ਕੋਈ, ਤੁਹਾਨੂੰ ਇਸੇ ਮੁੱਦੇ ਤੇ ਗੱਲ ਕਰਨੀ ਆਉਂਦੀ ਆ।
ਅੱਜ ਤੱਕ ਤਾਂ ਕਦੇ ਹੋਇਆ ਨਹੀਂ ਜੀ। ਨਾ-
ਮੈਂ ਕਹਿੰਦਾ ਉਹਨਾਂ ਨੂੰ ਬਾਈ ਤੁਸੀਂ ਉਹਨਾਂ ਮੁੱਦਿਆਂ ਤੇ ਬੋਲਿਆ ਕਰੋ, ਅਸੀਂ ਤਾਂ ਆਪਦਾ ਇਹੀ ਮੁੱਦਾ ਰੱਖਾਂਗੇ।
ਇਹੀ ਮੁੱਦਾ ਰੱਖਾਂਗੇ ਅਸੀਂ ਤਾਂ।
ਕਿਉਂਕਿ ਪਿੰਡ ਦੇ ਸਰਪੰਚਾਂ ਵਾਸਤੇ ਕੰਮ ਹੋਰ ਹੀ ਬਥੇਰੇ ਆ, ਤੁਹਾਡੇ ਵਰਗਾ ਆਹ ਫੈਸਲੇ ਤੇ ਲੜਾਈ।
ਬਈ ਮੈਂ ਉਹਨਾਂ ਤੋਂ ਵੀ ਮਾਫੀ ਮੰਗ ਲਈ ਸੀਗੀ, ਮੈਂ ਤੁਹਾਡੇ ਤੋਂ ਵੀ ਮਾਫੀ ਮੰਗ ਲੂੰਗਾ।
ਤੁਹਾਡੀ ਤੁਹਾਡੀ ਗਲਤੀ ਤੁਹਾਡੀ ਗਲਤੀ ਹੈ, ਤੁਸੀਂ ਚੁੱਪ ਰਹੋ। ਤੁਸੀਂ ਕਿਵੇਂ ਚਾਹੁੰਦੇ ਹੋ ਜੀ? ਕਿਵੇਂ ਮਾਤਾ ਜੀ, ਤੁਸੀਂ ਵੀਰ ਜੀ ਕੀ ਚਾਹੁੰਦੇ ਆ?
ਮੈਡਮ ਜੀ, ਮੇਰੀ ਗੱਲ ਸੁਣੋ, ਜਦੋਂ ਐਤਕੀ ਹੜ੍ਹ ਆਏ ਨਾ ਜੀ, ਜਿਹੜੇ ਮਤਲਬ ਕ- ਸਾਨੂੰ ਨਾ ਏਜੰਸੀਆਂ ਵਾਲੇ ਕਹਿੰਦੇ ਹੁੰਦੇ ਵੀ ਸਾਡੇ ਟਰੈਕਟਰਾਂ ਦੀ ਮਸ਼ਹੂਰੀ ਕਰ ਦਿਓ, ਤੇ ਉਦੋਂ ਮੈਂ ਤਿੰਨ ਚਾਰ ਨਾਮ ਲੈ ਦਿੰਦਾ ਹੁੰਦਾ ਵੀ ਉੱਥੋਂ ਇਹਨਾਂ ਨੇ ਮੇਰੇ ਤੋਂ ਪੈਸੇ ਲੈ ਕੇ ਤੇ ਮੈਂ ਟਰੈਕਟਰ ਦਾਨ ਦੇਣੇ ਆ, ਤੇ ਉਹ ਮੈਂ ਐਤਕੀ ਤੁਹਾਡਾ ਨਾਮ ਲੈ ਦੂੰਗਾ, ਤੇ ਮੈਂ- ਮੈਨੂੰ ਨਾ ਇਹਨਾਂ ਤੋਂ ਬਚਾ ਲਓ ਮੈਡਮ, ਮੈਨੂੰ ਕੁੱਟ ਦੇਣਗੇ,
ਤੁ- ਤੁ-
ਆਹ ਦੇਖ ਲਓ ਜੀ, ਹੁਣ
ਮਾਰ ਦੇਣਗੇ।
ਵੇ ਵੇਖ ਤੇ
ਸ਼ਰੇਆਮ ਤੁਹਾਨੂੰ
ਉਹ ਤੁਸੀਂ
ਸ਼ਰੇਆਮ ਬੋਲੀ ਜਾਂਦਾ।
ਲਾਲਚ ਦੇਈ ਜਾਂਦਾ ਜੀ।
ਮੈਨੂੰ ਰਿਸ਼ਵਤ ਦੇ ਰਹੇ ਹੋ?
ਮੈਡਮ
ਤੈਨੂੰ ਪਤਾ ਮੈਡਮ ਸਾਡੇ ਕੌਣ ਨੇ ਇਹ? ਤੂੰ ਲਾਲਚ ਦੇਣਾ।
ਨਹੀਂ, ਮੈਨੂੰ ਨਹੀਂ ਜ਼ਰੂਰਤ, ਮੈਨੂੰ ਤੁਹਾਡੇ ਕਿਸੇ ਅਹਿਸਾਨ ਦੀ ਜ਼ਰੂਰਤ ਨਹੀਂ, ਤੁਹਾਡੀ ਕਿਸੇ ਮਸ਼ਹੂਰੀ ਦੀ ਜ਼ਰੂਰਤ ਨਹੀਂ।
ਨਹੀਂ ਮੈਡਮ, ਮੈਂ ਤੁਹਾਡਾ ਨਾਂ ਲਾਉਂਗਾ ਜੀ।
ਤੁਹਾਡੀ ਗਲਤੀ ਹੈ, ਤੁਹਾਡੀ ਗਲਤੀ ਹੈ, ਤੁਸੀਂ ਮੰਨਦੇ ਆ?
ਇਹਨਾਂ ਨੇ ਪੰਜਾਹ ਕਰੋੜ ਦਿੱਤਾ, ਫਿਰ ਟਰੈਕਟਰ ਲਏ ਆ।
ਟਰੈਕਟਰ ਨਹੀਂ ਮੈਡਮ, ਸਬੂਤ ਕਰਾਉਣ ਟਰੈਕਟਰ ਦਿੱਤਾ ਕਿਹਨੂੰ ਹੈ?
ਤੁਹਾਡੀ ਗਲਤੀ ਹੈ, ਤੁਸੀਂ ਮੰਨਦੇ ਹੋ?
ਕਿਸੇ ਜ਼ਿਮੀਂਦਾਰ ਨੂੰ ਟਰੈਕਟਰ ਨਹੀਂ ਮਿਲਿਆ।
ਗੇਂਦਾ ਸਿੱਧੂ ਜੀ, ਤੁਸੀਂ ਮੰਨਦੇ ਆ ਆਪਦੀ ਗਲਤੀ ਮੰਨਦੇ ਹੋ?
ਵੱਡਾ ਗੇਂਦਾ ਸਿੱਧੂ ਆ ਗਿਆ ਤੂੰ।
ਗੇ ਉਹ ਬਾਈ, ਉਹ ਟਰੈਕਟਰ ਮੈਂ ਨਹੀਂ ਦਿੱਤੇ, ਮੈਂ ਅਗਲੇ ਅਗਲੇ
ਉਹ ਕੱਲਾ ਨਾਂ ਬਣਾਇਆ, ਕੋਈ ਟਰੈਕਟਰ ਟੁੱਟਰ ਨਹੀਂ ਦਿੱਤੇ ਗਏ। ਵੱਡਾ ਗੇਂਦਾ ਸਿੱਧੂ।
ਟਰੈਕਟਰਾਂ ਪਿੱਛੇ ਤਾਂ ਲੜਾਈ ਪਈ ਜਾਂਦੀ ਹੈ ਪਿੰਡਾਂ 'ਚ ਤਾਂ ਲੜਾਈ
ਟਰੈਕਟਰਾਂ ਪਿੱਛੇ ਤਾਂ ਹਜੇ ਲੜਾਈ ਪਈ ਜਾਂਦੀ ਹੈ। ਕਿਸੇ ਜ਼ਿਮੀਂਦਾਰ
ਉਦੋਂ ਜਾ
ਪਈ ਜਾਂਦੀ ਹੈ।
ਨੂੰ ਪੰਜਾਬ ਦੇ ਵਿੱਚ ਟਰੈਕਟਰ ਨਹੀਂ ਮਿਲਿਆ।
ਉਦੋਂ ਨਾਲੇ
ਤੁਸੀਂ
ਸਬੂਤ ਕਰਕੇ ਵਿਖਾਵੇ ਕੋਈ।
ਮੈਡਮ ਦਸ ਦਿਨ ਜਾ ਆਏ ਇਹ, ਤੇ ਉਦੋਂ ਬਾਅਦ ਉਹਨਾਂ ਦਾ ਹਾਲ ਪੁੱਛਿਆ ਤਾਂ ਜਾ ਕੇ ਤੁਸੀਂ ਵੀ ਹੁਣ ਕੀ ਆ?
ਤੁਸੀਂ ਵੀਰ ਜੀ, ਇਹਨਾਂ ਦੀ ਗਲਤੀ, ਤੁਸੀਂ ਕੀ ਚਾਹੁੰਦੇ ਆ? ਤੁਹਾਡਾ ਕੀ ਫੈਸਲਾ?
ਮੈਡਮ, ਮੈਂ ਤਾਂ ਇਹ ਚਾਹਣਾ ਵੀ ਇਹ ਡ- ਗੀਤ ਜਾਂ ਉਹਦਾ ਡਿਲੀਟ ਕਰੇ। ਮੈਂ ਜਿੱਦੇ ਦਾ ਗੀਤ ਆਇਆ ਬਾਹਰ ਨਹੀਂ ਨਿਕਲ ਸਕਦਾ।
ਮੈਡਮ
ਜੇ
ਤੁਸੀਂ ਚੁੱਪ ਰਹੋ।
ਮੈਡਮ ਇਹਨਾਂ ਨੇ ਮੇਰੇ ਵਾਲ ਪੱਟੇ ਆ, ਮੈਨੂੰ ਵੀ ਪੈਸੇ ਚਾਹੀਦੇ ਆ ਉਹਨੇ ਫਿਰ।
ਜਦੋਂ ਵੀ ਇਹਨਾਂ ਦਾ ਗਾਣਾ, ਮੈਂ ਤੈਨੂੰ ਕੋਈ ਗੱਲ ਨਹੀਂ ਬਾਈ, ਤੈਨੂੰ ਦਿੰਨੇ ਆ, ਕਿੰਨੇ ਲੈਣੇ ਆ ਹੁਣੇ ਦੇਈਏ ਚੈੱਕ ਕੱਟ ਕੇ ਤੈਨੂੰ।
ਤੈਨੂੰ ਦਿੰਨੇ ਚੈੱਕ ਚੈੱਕ ਕੱਟ ਕੇ ਦਿੰਨੇ ਤੈਨੂੰ।
ਨਹੀਂ ਤੂੰ ਫਿਰ ਮੇਰੇ ਵਾਲ ਕਾਹਤੋਂ ਪੱਟਦੇ ਸੀ?
ਹਜੇ ਤਾਂ ਤੇਰਾ ਵਾਲਾ ਨਹੀਂ ਸਰ ਗਿਆ।
ਇਹ ਭੀੜ 'ਚ ਜੀ ਇਦਾਂ ਦੀਆਂ ਚੀਜ਼ਾਂ ਹੋ ਜਾਂਦੀਆਂ ਹੁੰਦੀਆਂ ਤੇ ਉਹ
ਮੈਡਮ, ਇਹਨਾਂ ਦਾ ਗਾਣਾ ਇੱਕ ਤਾਂ ਡਿਲੀਟ ਹੋਣਾ ਚਾਹੀਦਾ ਜੀ। ਜਿਨ੍ਹਾਂ ਨੇ ਵੀ ਡੀਜੇ ਤੇ ਇਹਦਾ ਗਾਣਾ ਲਵਾਇਆ, ਕਾਰਵਾਈ ਅਸੀਂ ਇਹਦੇ ਖਿਲਾਫ ਕਰਵਾਵਾਂਗੇ। ਇਹ ਉਹਨਾਂ ਲੋਕਾਂ ਨੂੰ ਕਹੇ ਵੀ ਮੇਰਾ ਗਾਣਾ ਡੀਜੇ ਤੇ ਨਾ ਵੱਜੇ, ਜੇ ਕਿਸੇ ਨੇ ਲਾਇਆ ਮੈਂ ਕਾਨੂੰਨੀ ਕਾਰਵਾਈ ਕਰਵਾਉਂਗਾ।
ਹੁਣ ਮੈਂ ਮੈਡਮ
ਮੈਡਮ, ਜਦੋਂ ਮੈਂ ਨਾ ਪਿੰਡ 'ਚ ਜਾਂਦਾ,
ਤੇ ਜੇ ਇਹਨੇ ਇਹ ਗੱਲ ਨਾ ਕਹੀ ਤਾਂ ਅਸੀਂ ਜਿੱਥੇ ਗਾਣਾ ਵੱਜੂਗਾ ਇਹਦੇ ਤੇ ਕਰਾਵਾਂਗੇ। ਅਸੀਂ ਉਹਨਾਂ ਬੰਦਿਆਂ ਨੂੰ ਕੁਝ ਨਹੀਂ ਕਹਿੰਦੇ, ਅਸੀਂ ਤਾਂ ਇਹਨੂੰ ਹੀ ਫੜਨਾ।
ਗਾਣਾ ਤੁਹਾਡਾ ਗਲਤ ਆ ਜੀ, ਤੁਸੀਂ ਇਹਨਾਂ ਤੋਂ ਮਾਫੀ ਮੰਗੋ, ਠੀਕ ਆ? ਗਾਣਾ ਤੁਹਾਡਾ ਬਿਲਕੁਲ ਗਲਤ ਆ। ਇਹ ਲੋਕ ਆ ਜਿਹੜੇ, ਕਿਉਂਕਿ ਇਹ ਜ਼ਿਆਦਾ ਲੋਕਾਂ ਨੂੰ ਮੈਂਟਲੀ ਅਪਸੈਟ ਹੋਏ ਆ, ਜਿੰਨੇ ਵੀ ਸਰਪੰਚ ਆ, ਬਹੁਤ ਜ਼ਿਆਦਾ, ਇਹਨਾਂ ਦੀ ਗਿਣਤੀ ਵੀ ਜ਼ਿਆਦਾ। ਤੁਹਾਡੇ ਇੱਕ ਇਕੱਲਿਆਂ ਕਰਕੇ ਇੰਨੇ ਲੋਕਾਂ ਨਾਲ ਅਸੀਂ ਅਸੀਂ ਕੋਈ ਕਰ ਨਹੀਂ ਸਕਦੇ ਇਦਾਂ ਵੀ ਇਹਨਾਂ ਨਾਲ ਧੋਖਾ ਕਰੀਏ, ਤੁਹਾਡੇ ਤੁਹਾਡੇ ਹੱਕ 'ਚ ਕਰੀਏ ਤੇ ਇਹਨਾਂ ਦੇ ਉਲਟ ਕਰੀਏ, ਠੀਕ ਹੈ? ਤੁਹਾਡਾ ਗਾਣਾ ਗਲਤ ਆ, ਮੈਂ ਕਹੂੰਗੀ ਇੱਕ ਵਾਰੀ ਵੀ ਤੇ ਸੌ ਵਾਰੀ ਵੀ ਕਹੂੰਗੀ।
ਮੈਡਮ ਮੈਂ ਨਾ ਮੈਂ
ਤੁਹਾਡੇ ਇਕੱਲਿਆਂ ਲਈ ਇੰਨੇ ਲੋਕਾਂ ਨਾਲ ਵੈਰ ਪਾ ਲਈਏ?
ਮੈਡਮ ਮੈਂ ਤੁਹਾਡੀ ਗੱਲ, ਮੈਂ ਤੁਹਾਡਾ ਸਤਿਕਾਰ ਕਰਦਾ ਜੀ।
ਅਸੀਂ ਪਿੰਡ ਦੇ ਮੁਖੀ ਆ ਬਾਈ,
ਕੋਈ ਕੰਮ ਹੁੰਦਾ ਆਪਾਂ ਅਸੀਂ ਤੁਹਾਡੇ ਕੋਲ ਆਉਂਦੇ ਹਾਂ ਮੈਡਮ ਜੀ।
ਪੈਂਹਠ ਸੌ ਬੰਦੇ ਨੇ ਚੁਣਿਆ ਮੈਨੂੰ।
ਕਿੰਨੀਆਂ ਕਿੰਨੀਆਂ ਵੋਟਾਂ ਨਾਲ ਇੱਕ ਸਰਪੰਚ ਬਣਦਾ?
ਮੈਂ ਗੱਲ
ਮੈਂ ਪੰਤਾਲੀ ਹਜ਼ਾਰ ਵੋਟਾਂ ਨਾਲ ਜਿੱਤੀ ਵੀ ਹਾਂ।
ਬਿਲਕੁਲ ਜੀ
ਸਰਪੰਚ ਬਣ
ਮੈਡਮ, ਮੇਰੀ ਗੱਲ ਤਾਂ ਸੁਣ ਲੈ ਕਰੀ। ਜੇ ਮੈਂ ਇਹਨਾਂ ਤੋਂ ਮਾਫੀ ਮੰਗ ਲਾਂ ਜੀ, ਇਹਨਾਂ ਦੇ ਮੈਂ ਪੈਰੀਂ ਹੱਥ ਵੀ ਲਾ ਦੂੰਗਾ ਜੀ। ਇਹਨਾਂ ਨੂੰ ਮੈਂ ਜ- ਜਿੰਨੇ ਵੀ ਹੈਗੇ ਆ, ਤੇ ਮੈਂ ਇਹ ਮੈਨੂੰ ਸਜ਼ਾ ਤਾਂ ਨਹੀਂ ਕਰਾਉਂਦੇ ਫਿਰ?
ਬਾਈ, ਜੇ ਸਾਡੀਆਂ ਸ਼ਰਤਾਂ ਤੂੰ ਮੰਨ ਲੇਗਾ ਤਾਂ ਤੈਨੂੰ ਸਜ਼ਾ ਨਹੀਂ ਹੁੰਦੀ, ਨਹੀਂ ਤਾਂ ਤੈਨੂੰ ਨਹਿਰੋਂ
ਨਹੀਂ ਪਤਾ।
ਨਹੀਂ ਤੈਨੂੰ।
ਘੜੀਸਾਂਗੇ। ਜਿੱਥੇ ਤੇਰਾ ਪ੍ਰੋਗਰਾਮ ਲੱਗੂਗਾ ਅਸੀਂ ਉੱਥੇ ਹੀ ਘੜੀਸਾਂਗੇ ਇਹਨੂੰ
ਮੰਨ ਲੈਣਗੇ ਜੀ, ਇਹਨਾਂ ਇਹਨਾਂ ਦੀ ਗਲਤੀ ਹੈ, ਮੰਨ ਲੈਣਗੇ, ਮੰਨ ਲੈਣਗੇ।
ਬਸ ਮੈਡਮ ਜੀ, ਤੁਸੀਂ ਜ਼ਿੰਮੇਵਾਰੀ ਲੈ ਲਓ, ਅਸੀਂ ਕੁਛ ਨਹੀਂ ਕਰਦੇ।
ਮੇਰੇ ਹੱਕ 'ਚ ਵੀਡੀਓ ਪਾ ਦੇਣਗੇ।
ਜੇ ਤੁਹਾਡੇ ਜ਼ਿੰਮੇਵਾਰ ਤੋਂ ਬਾਹਰ ਹੋਗਾ ਫਿਰ ਅਸੀਂ ਜੋ ਮਰਜ਼ੀ ਕਰਾਂਗੇ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਨਾ ਇਦਾਂ ਕਰਿਓ, ਮਤਲਬ ਰੌਲਾ ਨਾ ਪਾਓ, ਨਾ ਹੀ ਤੁਸੀਂ ਬਾਹਰ ਜਾਓ, ਤੁਹਾਡਾ ਹੱਲ ਹੋ ਜਾਊਗਾ ਨਾ।
ਮੈਡਮ ਜੀ, ਇੱਕ-
ਤੁਸੀਂ ਤੁਸੀਂ ਗੱਲ ਸੁਣੋ, ਤੁਹਾਡਾ ਹੱਲ ਹੋ ਜਾਊਗਾ। ਬਾਕੀਆਂ ਨੂੰ ਤੁਸੀਂ ਹਵਾ ਨਹੀਂ ਦੇਣੀ, ਇਹਨਾਂ ਨਾਲ ਤੁਸੀਂ ਮਤਲਬ ਕੰਪਰੋਮਾਈਜ਼ ਕਰਨਾ। ਇੱਕ ਤੁਸੀਂ ਇਹਨਾਂ ਦੇ ਹੱਕ 'ਚ ਵੀਡੀਓ ਪਾਉਣੀ ਹੈ ਵੀ ਚਲੋ ਸਾਡਾ ਕੰਪਰੋਮਾਈਜ਼ ਹੋ ਗਿਆ, ਠੀਕ ਹੈ, ਤਾਂ ਕਿ ਬਾਕੀ ਲੋਕ ਆ ਜਿਹੜੇ ਉਹ ਹਵਾ ਨਾ ਖਰਾਬ ਹੋਵੇ, ਮਾਹੌਲ ਨਾ ਖਰਾਬ ਹੋਵੇ।
ਜੀ।
ਜੇਕਰ ਤੁਹਾਡਾ ਕੰਪਰੋਮਾਈਜ਼ ਹੁੰਦਾ, ਇਹਨਾਂ ਦਾ ਵੀ ਫਾਇਦਾ, ਤੁਹਾਡਾ ਵੀ ਫਾਇਦਾ, ਠੀਕ ਹੈ? ਤੁਹਾਡਾ ਵੀ ਸਤਿਕਾਰ ਬਣਿਆ ਰਹੂਗਾ ਤੇ ਇਹਨਾਂ ਦਾ ਵੀ ਸਤਿਕਾਰ ਬਣਿਆ ਰਹੂਗਾ। ਅੱਗੇ ਤੋਂ ਜਿਹੜਾ ਹੈਗਾ ਮਤਲਬ ਸਾਰਿਆਂ ਨੂੰ ਕੰਨ ਹੋ ਜਾਣਗੇ, ਸਾਰੇ ਸੋਚ ਕੇ ਚੱਲਣਗੇ, ਹਨਾ? ਜੇ ਤੁਹਾਡੀਆਂ ਸਾਰੀਆਂ ਸ਼ਰਤਾਂ ਮੰਨਦੇ ਆ ਤਾਂ ਤੁਹਾਨੂੰ ਵੀ ਜਿਵੇਂ ਆਪਣੇ ਦਫ਼ਤਰ ਦੇ ਸਤਿਕਾਰ 'ਚ ਵੀ ਇਹਨਾਂ ਦੀ ਗੱਲ ਆ ਜਿਹੜੀ ਉਹ ਮੰਨਣੀ ਚਾਹੀਦੀ।
ਮੈਡਮ, ਸਾਡਾ ਕਿਹੜਾ ਕੋਈ ਇਹਦੇ ਨਾਲ ਨਿੱਜੀ ਵੈਰ ਆ ਜੀ।
ਮੈਡਮ ਜੀ, ਜਦੋਂ ਮੈਂ ਗਲੀ ਵਿੱਚ ਦੀ ਲੰਘਦਾ, ਉਦੋਂ ਹੀ ਨਿੱਕੇ ਨਿੱਕੇ ਜਵਾਕ, ਉਹ ਸਰਪੰਚ ਆ ਗਿਆ ਓਏ, ਉਦੋਂ ਹੀ ਗੀਤ ਲਾ ਲੈਂਦੇ ਇਹਦਾ, ਸਰਪੰਚ ਕੁੱਟਣਾ, ਸਰਪੰਚ ਕੁੱਟਣਾ। ਯਾਰ ਐਂ ਕਿਵੇਂ ਕੁੱਟਣਾ ਸਰਪੰਚ?
ਬਾਈ ਮੈਂ ਮਾਫੀ ਵਾਲੀ ਵੀਡੀਓ ਪਾ ਦੂੰਗਾ, ਹੁਣ ਤਾਂ ਠੀਕ ਆ। ਹੁਣ ਮੈਡਮ ਇਹ ਤਾਂ ਕਿਸੇ ਗੱਲ ਤੇ ਨਹੀਂ ਆਉਂਦੇ ਜੀ।
ਇਹਨੂੰ ਨਾ ਮੈਡਮ ਜੀ ਅਸੀਂ ਸਜ਼ਾ ਦਵਾ ਕੇ, ਤੇ ਜਿਵੇਂ ਕਾਂ ਮਾਰ ਕੇ ਟੰਗਦੇ ਹੁੰਦੇ ਆ, ਇਹਨੂੰ ਸਜ਼ਾ ਦਵਾ ਕੇ ਛੱਡਣੀ ਅਸੀਂ। ਸਾਨੂੰ ਤਾਂ ਮਸਾਂ ਮੌਕਾ ਮਿਲਿਆ।
ਨਾਲੇ ਹੋਰਾਂ ਦੇ ਵੀ ਕੰਨ ਹੋ ਜਾਣਗੇ ਜੀ।
ਅੱਛਾ, ਦੂਜੇ ਗਾਇਕਾਂ ਨੂੰ ਸਮਝੌਤੀ ਦੇਣੀ ਹੈ, ਸਮ- ਸਿਆਣੇ ਕਰਨਾ ਵੀ ਇੱਕ ਮਾੜੇ ਸ਼ਬਦ ਨਹੀਂ ਬੋਲ ਕੇ ਗਾਣੇ ਗਾਉਣੇ, ਸਹੀ ਸਹੀ ਗਾਣੇ ਗਾਓ ਜਿਹੜੇ ਲੋਕ ਵੇਖਣ, ਸੰਸਾਰ ਦੇਖੇ।
ਮੈਡਮ ਤੁਸੀਂ ਮੇਰਾ ਇਹਨਾਂ ਤੋਂ ਛੁਟਕਾਰਾ ਕਰਾ ਦਿਓ ਜੀ, ਜਿਵੇਂ ਤੁਸੀਂ ਫੈਸਲਾ ਕਰ ਦੋਗੇ।
ਤੁਸੀਂ ਸਾਡੇ ਕੋਲ ਆਏ ਆ ਜੀ, ਸਾਰੇ ਸਤਿਕਾਰਯੋਗ ਆ, ਅਸੀਂ ਤਾਂ ਤੁਹਾਡਾ ਸਤਿਕਾਰ ਕਰਦੇ ਆ, ਪਰ ਇਹ ਤਾਂ ਹੈ ਨਹੀਂਗਾ ਵੀ ਹਨਾ ਲੱਸੀ ਤੇ ਲੜਾਈ ਨੂੰ ਜਿੰਨਾ ਮਰਜ਼ੀ ਵਧਾਈਓ, ਕਿਤੇ ਤਾਂ ਤੁਹਾਨੂੰ ਖੜਨਾ ਹੀ ਪੈਣਾ ਹਨਾ।
ਹਾਂਜੀ
ਜੀ ਬਿਲਕੁਲ,
ਹਾਂਜੀ ਮੈਡਮ ਜੀ। ਹਾਂ,
ਇਹ ਇਹ ਵੀ ਹਾਂ, ਇਹ ਵੀ ਤੁਹਾਡਾ ਹੀ ਬੱਚਾ, ਇਹ ਵੀ ਆਪਣੇ ਪੰਜਾਬ ਦਾ ਹੀ ਮੁੰਡਾ ਹਨਾ।
ਤੁਹਾਡੇ ਕੋਲ ਆਏ ਆ ਜੀ।
ਮੈਂ ਤਾਂ ਹੱਥ ਜੋੜਦਾ ਜੀ ਇਹਨਾਂ
ਚਲੋ ਜੇ
ਹਾਂਜੀ ਹਾਂਜੀ।
ਮੂਹਰੇ।
ਗਲਤੀ ਕਿਸੇ ਤੋਂ ਵੀ ਹੋ ਸਕਦੀ ਆ, ਐਂ ਤਾਂ ਹੈ ਨਹੀਂ ਹਨਾ ਵੀ ਗਲਤੀ ਨਹੀਂ ਹੋ ਸਕਦੀ, ਗਲਤੀ ਕਿਸੇ ਇਨਸਾਨ ਤੋਂ ਵੀ ਹੋ ਸਕਦੀ ਆ। ਇੱਕ ਵਾਰੀ ਤੁਸੀਂ ਕੰਪਰੋਮਾਈਜ਼ ਕਰੋ, ਅੱਗੇ ਤੋਂ ਇਹ ਸੋਚ ਕੇ ਚੱਲਣਗੇ ਜੇ ਕੋਈ ਇਦਾਂ ਦਾ ਹੁੰਦਾ ਤਾਂ ਇਹ ਸਜ਼ਾ ਦੇ ਹੱਕਦਾਰ ਆ।
ਇੱਕ ਇਹਨੂੰ ਕਹਿ ਦੋ ਜੀ ਨਾਲ ਇਹ ਕਿਸੇ ਤੋਂ ਹੋਰਾਂ ਤੋਂ ਵੀਡੀਓ ਵੀ ਨਾ ਪਵਾਵੇ। ਇਹਦੇ ਹੈਗੇ ਆ ਜਾਣ ਕੇ ਇਹ ਮੁੜ ਕੇ ਲੋਕਾਂ ਤੋਂ ਵੀਡੀਓ ਪਵਾ ਦਿੰਦਾ, ਕਹਿੰਦਾ ਤੁਹਾਨੂੰ ਇਹੋ ਜਿਹੇ ਮੁੱਦੇ ਤੇ ਆਏ ਆ।
ਉਹ ਭਰਾਵਾ ਨਹੀਂ ਸਰਪੰਚ ਸਾਹਿਬ, ਨਹੀਂ ਕਰਦੇ ਆਪਾਂ ਇਹ ਜਿਹਾ ਕੁਛ। ਮੈਂ ਤੁਹਾਡੇ ਤੋਂ ਮਾਫੀ ਮੰਗ ਲੂੰਗਾ, ਪਰ ਬਾਅਦ ਚ ਨਾ ਬਾਹਰ ਜਾ ਕੇ ਤੁਸੀਂ ਮੇਰੀ ਉਹ ਕ- ਜਾਂ ਇੱਥੇ ਹੀ ਮੰਨ ਲਓ ਮੇਰੇ ਮੋਢੇ ਤੇ ਹੱਥ ਧਰ ਕੇ ਵੀਡੀਓ ਬਣਾ ਦਿਓ।
ਨਹੀਂ, ਸਾਰਿਆਂ ਦੇ ਸਾਰੇ ਸਾਰੇ ਸਮਾਜ ਤੋਂ ਮਾਫੀ ਮੰਗਣੀ ਪਊਗੀ ਤੈਨੂੰ, ਸਾਰਿਆਂ ਦੇ ਸਾਹਮਣੇ ਮਾਫੀ ਮੰਗ ਇੱਥੇ।
ਹਾਂ, ਉਹ ਮੈਂ ਮੰਗ ਲੈਣਾ।
ਜਨਤਕ ਮਾਫੀ ਮੰਗਣੀ ਪਊਗੀ ਤੈਨੂੰ।
ਸਰਪੰਚ ਸਾਹਿਬ ਮੈਨੂੰ ਮਾਫ ਕਰ ਦਿਓ ਜੀ, ਮਾਤਾ ਜੀ ਮੈਨੂੰ ਮਾਫ ਕਰ ਦਿਓ, ਸਰਪੰਚ ਸਾਹਿਬ ਮਾਫ ਕਰ ਦਿਓ ਜੀ।
ਕੋਈ ਨਹੀਂ ਪੁੱਤ,
ਅੱਗੇ ਤੋਂ ਨਹੀਂ ਕਰਨਾ ਇਹੋ ਜਿਹਾ ਕੰਮ ਕੋਈ ਵੀ।
ਅੱਜ ਤਾਂ ਤੈਨੂੰ ਦਿੱਤਾ ਕਰ ਮਾਫ,
ਬੱਚਾ ਤੂੰ ਸਾਡਾ ਛੋਟਾ, ਤਾਂ ਕਰਕੇ ਤੈਨੂੰ ਅਸੀਂ ਕੁਝ ਨਹੀਂ ਕਿਹਾ। ਹੁਣ ਜਿੰਨੀ ਹੋ ਗਈ ਬਹੁਤ ਹੋ ਗਈ ਤੇਰੀ, ਤੇਰੇ ਲਈ ਇੰਨਾ ਕੁ ਬਣਦਾ ਸੀਗਾ।
ਬਹੁਤ ਹੋ ਗਈ।
ਤੇ ਸਰਪੰਚ ਸਾਹਿਬ ਮੇਰੇ ਮੜੇ ਇੱਕ ਬ- ਮੇਰੇ ਹੱਕ 'ਚ ਬੋਲ ਦਿਓ ਵੀ ਇੱਕ ਵੀਡੀਓ ਬਣਵਾ ਦਿਓ ਜੀ।
ਅੱਗੇ ਤੋਂ ਤੁਸੀਂ ਹੁਣ ਧਿਆਨ ਰੱਖਿਓ, ਠੀਕ ਹੈ ਜੀ?
ਮੈਡਮ ਜੀ ਮੇਰੀ ਇੱਕ ਬੇਨਤੀ ਹੋਰ ਆ ਜੀ, ਮੈਂ ਇਹਨਾਂ ਦੀ ਮਿੰਨਤ ਕਰਦਾ ਜੀ ਵੀ ਇਹ ਮੇਰੇ ਹੱਕ 'ਚ ਇੱਕ ਵਾਰੀ ਐਂ ਕਹਿ ਦੇਣ, ਮੇਰੇ ਨਾ ਦੋ ਤਿੰਨ ਕਰੋੜ ਰੁਪਇਆ ਹਰ ਮਹੀਨੇ ਉਹ ਖਤਮ ਹੋ ਗਈ, ਮੇਰਾ ਭੱਠਾ ਪੈ ਗਿਆ, ਮੇਰੇ ਖਾੜੇ ਲੱਗਣੇ ਬੰਦ ਹੋ ਗਏ ਬਾਈ।
ਕਹਿੰਦੇ ਤਾਂ ਕਹਾ ਲਓ।
ਚੱਲ ਤੂੰ ਸਾਡੇ ਪੰਜਾਬ ਦਾ ਹੀ ਬੱਚਾ, ਸਾਡਾ ਹੀ ਬੱਚਾ ਗਾ, ਠੀਕ ਆ ਨਾ?
ਉਹ ਸਾਡਾ ਹੀ ਬੱਚਾ, ਕੋਈ ਗੱਲ ਨਹੀਂ, ਕਹਿ ਦਿੰਦੇ ਅਸੀਂ।
ਪਰ ਅੱਗੇ ਤੋਂ ਅੱਗੇ ਤੋਂ ਧਿਆਨ ਰੱਖੀ।
ਮਾਤਾ ਜੀ ਖੜੇ ਹੋ ਜਾਓ ਜੀ।
ਅਸੀਂ ਸਾਰਿਆਂ ਨੂੰ ਕਹਿੰਦੇ ਆ ਕੋਈ ਗੱਲ ਨਹੀਂ।
ਸਰਪੰਚ ਸਾਹਿਬ ਬੋਲਿਓ ਜੀ, ਹੁਣ ਵੀ ਵੀ ਸਾਰਾ ਪੰਜਾਬ ਮੇਰੇ ਤੋਂ ਖਾੜੇ ਲਵਾਉਣੇ ਸ਼ੁਰੂ ਕਰ ਦੇ ਜੀ। ਮਾਤਾ ਬੋਲੀ।
ਉਹਨੇ ਕੋਈ ਨੀ, ਸਾਡਾ ਤੂੰ ਪੁੱਤ ਹੀ ਆ, ਬੋਲ।
ਕੋਈ ਨਹੀਂ ਪੁੱਤ, ਕੋਈ ਨੀ।
ਹਾਂਜੀ ਮਿੱਤਰੋ, ਗੇਂਦਾ ਸਿੱਧੂ ਨਾਲ ਸਾਡਾ ਸਮਝੌਤਾ ਹੋ ਗਿਆ ਤੇ ਗੇਂਦੇ ਸਿੱਧੂ ਦੇ ਹੁਣ ਗੀਤ ਸੁਣਿਆ ਕਰੋ। ਇਹ ਕਹਿੰਦਾ ਚਲ ਮੈਥੋਂ ਗਲਤੀ ਹੋ ਗਈ।
ਸਾਰੇ ਸਰਪੰਚਾਂ ਤੋਂ ਇਹਨੇ ਮਾਫੀ ਮੰਗ ਲਈ
ਹਾਂ,
ਮਾਫੀ ਮੰਗ।
ਹੈਗੀ।
ਮੈਂ ਸਾਰੇ ਪੰਜਾਬ ਤੋਂ ਮਾਫੀ ਮੰਗਦਾ ਜੀ।
ਆਪਣਾ ਇਹਦੇ ਨਾਲ ਹੁਣ ਕੋਈ ਵੈਰ ਵਿਰੋਧ ਨਹੀਂ ਹੈਗਾ, ਆਪਣੇ ਪੰਜਾਬ ਦਾ ਹੀ ਬੱਚਾ ਇਹ।
ਕੋਈ ਵੈਰ ਨਹੀਂ। ਹਾਂ ਹਾਂ
ਇਹ ਅੱਗੇ ਤੋਂ ਜੇ ਇਹੋ ਜਿਹੀ ਗਲਤੀ ਫੇਰ ਕਰੂਗਾ, ਆਪਾਂ ਫੇਰ ਇਹਦੇ ਖਿਲਾਫ ਆਈਂ ਭੁਗਤਾਂਗੇ।
ਹਾਂ, ਇਹਨੂੰ ਵੇਖ ਲਓ ਅਸੀਂ ਹਾਂ
ਪਰ ਅੱਗੇ ਤੋਂ ਤੂੰ ਧਿਆਨ ਰੱਖੀ ਇਹਨਾਂ ਗੱਲਾਂ ਦਾ।
ਕੁੱਤਾ ਹੋਵੇ ਜਿਹੜਾ ਯਾਰ ਗਾਂ ਨੂੰ ਕਿਸੇ ਸਰਪੰਚ ਦੇ ਉਲਟ ਬੋਲੇ ਬਸ।
ਆਹ ਵੇਖ ਲੈ, ਇਹਨੂੰ ਅਸੀਂ ਮਾਫੀ ਇਹ ਤੋਂ ਮਨਾਤੀ ਆ।
ਸਰਪੰਚ ਵੀ ਕਿਸੇ ਦੇ ਉਲਟ ਵੀ ਨਾ ਬੋਲੇ।
ਇਹ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਹਦਾ ਪਤਾ ਲੱਗ ਜੇ ਵੀ ਗੇਂਦੇ ਸਿੱਧੂ ਨੇ ਮਾਫੀ ਮੰਗ ਲਈ ਆ।
ਫੇਰ ਆਪਾਂ ਇਹਦੀ ਚੰਗੀ ਵੀਡੀਓ ਬਣਾ ਕੇ ਵੀ ਪਾਵਾਂਗੇ ਵੀ ਭਾਈ ਇਹ ਬੰਦ- ਕਲਾਕਾਰ ਫੇਰ ਤਿਆਰ ਹੋ ਗਿਆ, ਆਪਦੇ ਸਹੀ ਰੂਲਾਂ ਤੇ ਆ ਗਿਆ।
ਹਾਂ ਹਾਂ, ਸਹੀ ਰੂਲਾਂ ਤੇ ਆ ਗਿਆ। ਧੰਨਵਾਦ ਜੀ।